ਸਾਰਿਆਂ ਨੂੰ ਜੈ ਭੀਮ ਜੈ ਭਾਰਤ ਜਿਵੇਂ ਕਿ ਆਪ ਸਭ ਦੇਸ਼ ਵਿਦੇਸ਼ ਦੇ ਵਿੱਚ ਵਸਣੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ 14 ਅਪ੍ਰੈਲ ਨੂੰ ਜਿਹੜਾ ਆ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿਹੜਾ ਆ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਗਿਆ ਔਰ ਉਸ ਦੇ ਮਾਧਿਅਮ ਤਈ ਜਿਹੜਾ ਪੁਰਹੀਰਾ ਨਗਰ ਦੇ ਵਿੱਚ ਹਰ ਸਾਲ ਜਿਹੜਾ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਹਾੜਾ ਆ ਉਹ ਮਨਾਇਆ ਜਾਂਦਾ ਤੇ ਇਸ ਸਾਲ ਵੀ ਇਹ ਜਿਹੜਾ ਜਨਮ ਦਿਹਾੜਾ ਆ ਪਹਿਲਾਂ ਅਸੀਂ 14 ਤਰੀਕ ਨੂੰ ਇਹ ਜੋ ਲਾਇਬ੍ਰੇਰੀ ਆ ਉਹਦਾ ਉਹ ਘਟਨ ਕੀਤਾ ਤੇ ਉਸ ਉਪਰੰਤ ਇਹ ਜਿਹੜਾ 26 ਤਰੀਕ ਦਾ 27 ਤਰੀਕ ਦਾ ਪ੍ਰੋਗਰਾਮ ਜਿਹੜਾ ਆ ਸੀ 27 ਤਰੀਕ ਨੂੰ ਦਿਨ ਐਤਵਾਰ ਰਾਤ 8 ਵਜੇ ਤੋਂ 12 ਵਜੇ ਤੱਕ ਜਿਹੜਾ ਆ ਇਹ ਪ੍ਰੋਗਰਾਮ ਆ ਉਹ ਚੱਲੂਗਾ ਔਰ ਇਹਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਵੱਸਦੇ ਸਾਡੇ ਨਗਰ ਦੇ ਨੌਜਵਾਨ ਆ ਔਰ ਨਗਰ ਦੇ ਲੋਕ ਆ ਉਹ ਬਹੁਤ ਵੱਧ ਚੜ ਕੇ ਹਿੱਸਾ ਲੈਂਦੇ ਆ ਤੇ ਆਪਣਾ ਯੋਗਦਾਨ ਪਾਉਂਦੇ ਆ ਸੋ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਬੁਲਾਰੇ ਉਹ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਲੋਕਾਂ ਨੂੰ ਜਿਹੜਾ ਜੋੜਨਗੇ ਤੇ ਹੋਰ ਵੀ ਜਿਹੜੇ ਸੰਦੇਸ਼ ਆ ਉਹ ਦੇਣਗੇ ਤੇ ਨਾਲ ਹੀ ਜਿਹੜਾ ਇਹਦੇ ਵਿੱਚ ਛੋਟੇ ਬੱਚਿਆਂ ਦੀਆਂ ਜਿਹੜੀਆਂ ਆ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦੇ ਜਿਹੜੇ ਸੌ ਗਿਆ ਉਹਨਾਂ ਦੇ ਉੱਤੇ ਜਿਹੜੇ ਇਲਾਕੇ ਦੇ ਛੋਟੇ ਬੱਚੇ ਆ ਉਹਨਾਂ ਦੇ ਜਿਹੜੇ ਆ ਉਨੀ ਭਾਗ ਲਏ ਆ ਉਹਨਾਂ ਦੀਆਂ ਕੋਰੋਗਰਾਫੀਆਂ ਹੋਣ ਗਈਆਂ ਤੇ ਇਸ ਦੇ ਨਾਲ ਹੀ ਇੱਕ ਨਾਟਕਕਾਰ ਟੀਮ ਆ ਜਿਹੜੀ ਉਹ ਸਾਡੇ ਹਰੇਕ ਸਾਲ ਇੱਥੇ ਜਿਹੜਾ ਨਾਟਕ ਦਾ ਜਿਹੜਾ ਹੁੰਦਾ ਆ ਉਹ ਵੀ ਜਿਹੜੇ ਆ ਸਾਡੇ ਵਿੱਚ ਪਹੁੰਚ ਰਹੇ ਆ ਸੋ ਅਸੀਂ ਇਹ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਜਿਹੜੇ ਕੀ ਬਹੁਤ ਵੱਡੀ ਮਹਾਨ ਸ਼ਖਸੀਅਤ ਆ ਉਹਨਾਂ ਦਾ ਹੀ ਦੇਣ ਜਿਹੜੀ ਸਮਾਜ ਨੂੰ ਬਹੁਤ ਵੱਡੀ ਦੇਣ ਆ ਸੋ ਇਹ ਜਿਹੜਾ ਪ੍ਰੋਗਰਾਮ ਆ ਇਸ ਵਿੱਚ ਪਹੁੰਚ ਕੇ ਆਪਣਾ ਜਿਹੜਾ ਆ ਬੜਮੁੱਲੇ ਜਿਹੜੇ ਆ ਵਿਚਾਰ ਆ ਜਿਹੜੇ ਆ ਉਹਨਾਂ ਦੀ ਜੀਵਨੀ ਦੇ ਨਾਲ ਜੁੜਨ ਵਾਲੇ ਵਿਚਾਰ ਆ ਉਹਨਾਂ ਨੂੰ ਸੁਣੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਜਿਹੜਾ ਆ ਢਾਲਣੇ ਦੀ ਕੋਸ਼ਿਸ਼ ਕਰੋ ਜੀ ਇਹ ਸਰ ਕੋਈ ਰਾਜਨੀਤਿਕ ਪਾਰਟੀ ਦੇ ਅਗੂ ਵਗੈਰਾ ਜਾਂ ਦੂਜੇ ਕੋਈ ਅਗੂ ਇਹ ਜਿਹੜਾ ਪ੍ਰੋਗਰਾਮ ਆ ਇਹ ਹਰ ਸਾਲ ਹੁੰਦਾ ਔਰ ਇਹ ਪ੍ਰੋਗਰਾਮ ਜਿਹੜਾ ਆ ਨਾਨ ਪੋਲੀਟੀਕਲ ਪ੍ਰੋਗਰਾਮ ਆ ਇਹਦੇ ਵਿੱਚ ਕੋਈ ਵੀ ਜਿਹੜਾ ਰਾਜਨੀਤਿਕ ਜਿਹੜਾ ਆਗੂ ਆ ਆਉਣਾ ਆ ਉਹ ਕਿਸੇ ਦੀ ਵੀ ਖੁਸ਼ੀ ਹੋ ਸਕਦੀ ਆ ਪਰ ਇਹ ਪ੍ਰੋਗਰਾਮ ਬਿਲਕੁਲ ਜਿਹੜਾ ਆ ਨਾਨ ਪੋਲੀਟੀਕਲ ਹੋਵੇਗਾ ਜਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ